ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰਾ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਕਰਤਾਰਪੁਰ ਲਾਂਘਾ ਕੋਰੀਡੋਰ ਤੇ ਮੌਜੂਦ ਹਾਂ ਜੀ। ਥੋੜ੍ਹੀ ਜਿਹੀ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਦਈਏ, ਪਹਿਲੇ ਤੁਹਾਨੂੰ ਥੋੜ੍ਹਾ ਜਿਹਾ ਪਾਣੀ ਦਿਖਾ ਦਿੰਦੇ ਹਾਂ ਵੀ ਜਿਹੜਾ ਪਾਣੀ ਦਾ ਪੱਧਰ ਹੈ ਜਿਹੜਾ ਆ, ਉਹ ਇਸ ਵੇਲੇ ਪੂਰਾ ਹੀ ਜਿਹੜਾ ਪੁਲ ਦੇ ਨਾਲ ਵੀ ਲੱਗ ਚੁੱਕਾ ਹੈਗਾ ਵਾ। ਤੁਸੀਂ ਦੇਖ ਰਹੇ ਹੋ ਲੇਟੈਸਟ ਤਸਵੀਰਾਂ ਜਿਹੜੀਆਂ ਨੇ। ਆਹ ਜਿਹੜੀ ਕੰਡਿਆਲੀ ਤਾਰ ਹੈ, ਇਹ ਵੀ ਡੁੱਬੀ ਪਈ ਹੈਗੀ ਆ। ਆਹ ਤੁਸੀਂ ਦੇਖ ਰਹੇ ਹੋ ਸਾਹਮਣੇ ਤੁਹਾਨੂੰ ਦਿਖਾ ਰਿਹਾ ਗਿਆ ਆ ਜਿਹੜਾ ਪਾਣੀ ਦਾ ਪੱਧਰ ਹੌਲੀ ਹੌਲੀ ਜਿਹੜਾ ਵਾ ਉਹ ਵੀ ਵਧਣਾ ਚਾਲੂ ਹੋ ਚੁੱਕਾ ਹੈ। ਆਹ ਤੁਸੀਂ ਦੇਖ ਰਹੇ ਇਹ ਜਿਹੜਾ ਕੋਰੀਡੋਰ ਲਾਂਘਾ ਜਿਹੜਾ ਹੈਗਾ ਜੀ, ਇਹ ਪੁਲ ਜਿਹੜਾ ਬਣਿਆ ਦਾ, ਉਹਦੇ ਥੱਲੇ ਵੀ ਪਾਣੀ ਦੀ ਜਿਹੜਾ ਵੀ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਦਾ ਵਹਾਅ ਕਿੰਨਾ ਕੁ ਤੇਜ਼ ਹੈਗਾ ਵਾ। ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਐਸਡੀਐਮ ਡੇਰਾ ਬਾਬਾ ਨਾਨਕ ਉਹ ਤਹਿਸੀਲਦਾਰ ਸਾਹਿਬ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਤਾਜ਼ੇ ਹਾਲਾਤ ਬਾਰੇ। ਡੇਰਾ ਦੀ ਅੱਜ ਮੋਰਾ ਜੀ ਭੱਟੀ ਦੀ ਬਾਰਡਰ ਜ਼ੀਰੋ ਲਾਈਨ ਤੋਂ ਵਿਸ਼ੇਸ਼ ਰਿਪੋਰਟ।
ਚੈੱਕ ਕਰ ਲਾ ਭਰਾ।
ਸੀਨ ਜਿਹੜਾ ਹੈਗਾ ਵਾ, ਦੇਖ ਰਹੇ ਹੋ ਤੁਸੀਂ ਪੁਲ ਦੇ ਥੱਲੇ, ਕੋਰੀਡੋਰ ਲਾਂਘਾ ਦਾ ਜਿਹੜਾ ਪੁਲ ਹੈ, ਉਹਦੇ ਥੱਲੇ ਆ ਜੀ ਪਾਣੀ ਜਿਹੜਾ ਵਹਾਅ ਤੇਜ਼ ਆ ਪੂਰਾ, ਇਸ ਵੇਲੇ ਦੇਖ ਰਹੇ ਹੋ ਤੁਸੀਂ ਜੀ। ਦਰਸ਼ਨ ਸਥਲ ਜਿਹੜਾ ਹੈਗਾ, ਜਿਹੜਾ ਇੱਥੇ ਆਪਾਂ ਯਾਤਰੂ ਜਿਹੜੇ ਆ ਕੇ ਜਿਹੜਾ ਉਹ ਦਰਸ਼ਨ ਦੀਦਾਰੇ ਕਰਦੇ ਨੇ ਕਰਤਾਰ ਸਾਹਿਬ, ਉਹ ਵੀ ਥੋੜ੍ਹਾ ਜਿਹਾ ਪਾਣੀ ਦੇ ਵਹਾਅ ਨਾਲ ਥੋੜ੍ਹਾ ਜਿਹਾ ਝੁਕ ਚੁੱਕਾ ਹੈ। ਦੇਖ ਰਹੇ ਹੋ ਤੁਸੀਂ, ਆਹ ਦੇਖਣੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਜੀ, ਇਹ ਵੀ ਜਿਹੜਾ ਇਸ ਵੇਲੇ ਥੋੜ੍ਹਾ ਜਿਹਾ ਇਹਨਾਂ ਨੇ ਝੁਕ ਚੁੱਕਾ ਜੀ। ਸਾਰੇ ਕਰਤਾਰਪੁਰ ਕੋਰੀਡੋਰ ਲਾਂਘੇ ਦਾ ਇਸ ਵੇਲੇ ਮੌਜੂਦਾ ਦਰਸ਼ਨ ਤੇ ਕੀ ਸਥਿਤੀ ਹੈ ਜੀ ਇਸ ਵੇਲੇ?
ਹਜੇ ਸਥਿਤੀ ਹੈਗੀ ਹੈ ਕਿ ਦਰਿਆ ਜ਼ਰੂਰ ਥੋੜ੍ਹਾ ਜਿਹਾ ਵਧਿਆ ਹੋਇਆ ਹੈ, ਬਟ ਕੋਈ ਬਹੁਤ ਡੇਂਜਰ ਤੇ ਰਿਸਕ ਦੀ ਗੱਲ ਨਹੀਂ ਹੈਗੀ ਹੈ। ਜਿੰਨਾ ਮਾੜਾ ਮੋਟਾ ਇੱਥੇ ਹੈਗਾ ਹੈ, ਉਹ ਆਪਾਂ ਪੂਰਾ ਜੇਸੀਬੀ ਲੈ ਆਏ ਨੇ, ਲੇਬਰ ਲੈ ਆਏ ਨੇ, ਉਹ ਕੰਮ ਸਾਰਾ ਪੱਕਾ ਹੋ ਜਾਊਗਾ।
ਬਾਕੀ ਵੀ ਜਿਹੜੇ ਆ ਜੀ ਕੁਝ ਥਾਵਾਂ ਦੇ ਉੱਤੋਂ ਜਿਹੜੇ ਕੋਈ ਝੂਠੀ ਬੰਦ ਟੁੱਟੇ ਨੇ ਜੀ?
ਨਹੀਂ, ਕੋਈ ਐਵੇਂ ਬਹੁਤ ਮੇਜਰ ਕਿਤੇ ਕੋਈ ਬਰੀਚ ਹੋਇਆ ਨਹੀਂ ਹੈ ਨਾ। ਜੇ ਥੋੜ੍ਹਾ ਥੋੜ੍ਹਾ ਪਾਣੀ ਹੈਗਾ ਹੈ, ਉਹ ਵਧਣਾ ਹੀ ਹੈਗਾ ਹੈ। ਮੈਂ ਫਿਰ ਦਰਖਾਸਤ ਕਰਾਂਗਾ ਕਿ ਸ਼ਾਮ ਨੂੰ ਫਿਰ ਪਾਣੀ ਦਾ ਲੈਵਲ ਜਿਹੜਾ ਹੈਗਾ ਵਧੂਗਾ ਤੇ ਲੋਕੀ ਜਿਹੜੀ ਹੈਗੀ ਹੈ ਉੱਚੀ ਥਾਂ ਲੱਭਣ ਤੇ ਕੋਈ ਵੀ ਰਿਸਕ ਲੱਗਦਾ, ਕੁਝ ਵੀ ਲੱਗਦਾ, ਤੁਰੰਤ ਹੀ ਪ੍ਰਸ਼ਾਸਨ ਨੂੰ ਦੱਸਣ। ਆਪਾਂ ਉਹਨਾਂ ਨੂੰ ਭਾਵੇਂ ਉੱਧਰੋਂ ਇਵੈਕੂਏਟ ਕਰ ਦੇਣਗੇ। ਸਾਡੇ ਤਿੰਨ ਇਵੈਕੂਏਸ਼ਨ ਸੈਂਟਰਸ ਐਕਟਿਵ ਨੇ, ਉਹ ਕਿਸੇ ਵੀ ਪਾਸੇ ਜਾ ਸਕਦੇ ਨੇ ਜਿਹੜਾ ਉਹਨਾਂ ਨੂੰ ਸਭ ਤੋਂ ਨੇੜੇ ਪੈਂਦਾ ਹੋਵੇ ਉੱਥੇ।
ਸਰ, ਖਾਸਾਂ ਵਾਲਾ ਰੋਡ ਪੋਸਟ ਹੈਗਾ ਜੀ ਲੇਟੈਸਟ, ਉੱਥੋਂ ਵੀ ਆਪਾਂ ਜਿਹੜੀਆਂ ਵੀਡੀਓ ਜਿਹੜੀ ਸ਼ੂਟ ਕਰ ਪਾਈ ਹੈਗੀ ਆ ਜੀ। ਪਿੰਡ ਦੇ ਜਿਹੜੇ ਲੋਕ ਸੀ ਉਹ ਮੌਜੂਦਾ ਸੀਗੇ ਤੇ ਪਰ ਪ੍ਰਸ਼ਾਸਨ ਉੱਥੇ ਤੱਕ ਹਾਲੇ ਤੱਕ ਨਹੀਂ ਪਹੁੰਚਿਆ।
ਕਿਹੜੇ ਪਿੰਡ?
ਰੋਡ ਪੋਸਟ ਖਾਸਾਂ ਵਾਲੇ ਲੱਗੇ।
ਅੱਛਾ ਜੀ।
ਜੀ।
ਉੱਥੇ ਵੈਸੇ ਪ੍ਰਸ਼ਾਸਨ ਦੀ ਆਪਣੀਆਂ ਟੀਮਾਂ ਹਰ ਪਾਸੇ ਐਕਟਿਵ ਨੇ, ਉਹ ਉੱਥੇ ਪਹੁੰਚ ਗਈਆਂ ਹੋਣੀਆਂ, ਬਾਕੀ ਆਪਾਂ ਫਿਰ ਵੈਰੀਫਾਈ ਕਰ ਲੈਣਗੇ।
ਬਾਕੀ ਨੂੰ ਇਸ ਵੇਲੇ ਜਿਹੜੀ ਸਥਿਤੀ ਹੈ ਜੋ ਕੀ ਹੈ ਜੀ?
ਇਸ ਵੇਲੇ ਸਥਿਤੀ ਇਹ ਹੈਗੀ ਹੈ ਕਿ ਆਪਾਂ ਪੂਰਾ ਆਪਣੇ ਹਰ ਪਾਸੇ ਆਪਣੀ ਚਾਰੋਂ ਤਰਫ ਟੀਮਾਂ ਗਈਆਂ ਹੋਈਆਂ ਨੇ, ਹੈਲਥ ਦੀਆਂ ਟੀਮਾਂ ਰੈਡੀਆਂ ਨੇ, ਖਾਣ ਪੀਣ ਦੀ ਵਿਵਸਥਾ ਹੈਗੀ ਹੈ, ਇਵੈਕੂਏਸ਼ਨ ਸੈਂਟਰਸ ਐਕਟਿਵ ਨੇ ਸਾਡੇ। ਜਿੱਥੇ ਜਿੱਥੇ ਸਾਨੂੰ ਲੱਗ ਰਿਹਾ ਕਿ ਰਿਸਕ ਵੀ ਹੈਗਾ, ਉੱਥੇ ਵੀ ਆਪਾਂ ਨੇ ਕੰਮ ਸ਼ੁਰੂ ਕਰਵਾ ਦਿੱਤਾ ਹੈਗਾ। ਬਟ ਇਹ ਟਾਈਮ ਹੈਗਾ ਕਿ ਲੋਕਾਂ ਨੂੰ ਵੀ ਥੋੜਾ ਜਿਹਾ ਅਵੇਅਰ ਹੋਣਾ ਪਊਗਾ। ਫਾਲਸ ਇਨਫੋਰਮੇਸ਼ਨ ਕਿਤੇ ਕੋਈ ਸਪਰੈਡ ਨਹੀਂ ਕਰਨੀ ਹੈ, ਹੈ ਨਾ? ਲੋਕੀ ਰੀਲ ਪਾਉਂਦੇ ਆ, ਸੋਸ਼ਲ ਮੀਡੀਆ ਤੇ ਪਾਉਂਦੇ ਆ, ਉਹਨਾਂ ਤੋਂ ਆਪਾਂ ਬਚੀਏ ਕਿਉਂਕਿ ਉਹ ਬਹੁਤੀਆਂ ਅਫਵਾਹਾਂ ਫੈਲ ਰਹੀਆਂ ਨੇ। ਨਹੀਂ, ਪੈਨਿਕ ਦੀ ਸਿਚੁਏਸ਼ਨ ਨਹੀਂ ਹੈਗੀ ਹੈ, ਬਟ ਪਾਣੀ ਜ਼ਰੂਰ ਵਧੂਗਾ ਤੇ ਥੋੜਾ ਜਿਹਾ ਆਪਣੇ ਧਿਆਨ 'ਚ ਰਹੀਏ ਤੇ ਉੱਚੀ ਥਾਂ ਲੱਭਣ।
ਕੀ ਹਾਲਾਤ ਨੇ ਜੀ ਜਿਹੜੇ ਹੜ੍ਹ ਦੇ ਜੀ ਇਸ ਵੇਲੇ?
ਇਸ ਟਾਈਮ ਜਿਹੜੀ ਸਿਚੁਏਸ਼ਨ ਅੰਡਰ ਕੰਟਰੋਲ ਹੈ। ਪਾਣੀ ਜਿਹੜਾ ਪਿੱਛੋਂ ਜ਼ਿਆਦਾ ਆ ਰਿਹਾ, ਤਾਂ ਉਹ ਸਾਡੇ ਕੋਲੇ 3-4 ਘੰਟਿਆਂ ਤੱਕ ਥੋੜਾ ਬਹੁਤਾ ਹੋਰ ਵਧਣ ਦੀ ਸੰਭਾਵਨਾ ਹੈ। ਅਸੀਂ ਘਣੀ ਕੇ ਬੇਟ ਵਗੈਰਾ ਸਾਰਾ ਏਰੀਆ ਉਧਰ ਨਰੌਲੀ, ਨਾਂਗਲੀ ਹੈ ਵਿਲੇਜ? ਨੰਗਲੀ ਵੀ ਅਸੀਂ ਉਧਰ ਸਾਰਾ ਵਿਜ਼ਿਟ ਕਰਕੇ ਆਏ ਹਾਂ ਹੁਣੇ ਸਾਰੇ। ਉੱਥੇ ਸਿਚੁਏਸ਼ਨ ਅੰਡਰ ਕੰਟਰੋਲ ਹੈ। ਜਿਹੜੇ ਲੋਕ ਡੇਰਿਆਂ ਤੇ ਵੀ ਰਹਿ ਰਹੇ ਆ, ਉਹਨਾਂ ਨੂੰ ਵੀ ਅਸੀਂ ਜਿਹੜੇ ਡੰਗਰ ਵਗੈਰਾ ਤੇ ਆਪ ਜਿਹੜੇ ਉੱਥੇ ਬੰਦੇ ਰਹਿੰਦੇ ਆ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਉੱਥੋਂ ਰਾਤ ਨੂੰ ਆਪਣੇ ਆਪ ਨੂੰ ਬਾਹਰ ਕੱਢੋ। ਤੇ ਅਸੀਂ ਉਹਨਾਂ ਨੂੰ, ਸਾਡੇ ਤਹਿਸੀਲਦਾਰ ਵੀ ਉੱਥੇ ਨੇ, ਸਾਡਾ ਫੀਲਡ ਸਟਾਫ ਵੀ ਉੱਥੇ ਆ, ਅਸੀਂ ਸਾਰਾ ਆਪ ਵਿਜ਼ਿਟ ਕੀਤਾ। ਕੋਈ ਇਹੋ ਜਿਹੀ ਡਰ ਵਾਲੀ ਕਿਸੇ ਨੂੰ ਕੋਈ ਗੱਲ ਨਹੀਂ ਹੈ, ਪਰੰਤੂ ਅਲਰਟ ਰਹਿਣ ਲੋਕ। ਫਾਲਤੂ ਜਿਹੜੇ ਰਿਊਮਰ ਆ ਰਹੇ ਆ ਵੀ ਆਹ ਹੋ ਗਿਆ, ਉਹ ਹੋ ਗਿਆ, ਉਹ ਜਿਹੜੇ ਬੰਦੇ ਫੈਲਾ ਰਹੇ ਆ, ਅਸੀਂ ਡੀਐਸਪੀ ਸਾਹਿਬ ਨੂੰ ਕਾਰਵਾਈ ਕਰਨ ਲਈ ਵੀ ਲਿਖਿਆ, ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਹੋ ਜਿਹੀ ਕੋਈ ਸਿਚੁਏਸ਼ਨ ਨਹੀਂ ਹੈ ਡਰ ਵਾਲੀ ਜਿਹੜੀ ਲੋਕਾਂ ਨੇ ਫਾਲਤੂ ਰਿਊਮਰ ਛੱਡ ਰਹੇ ਆ ਜਿਹੜਾ ਉਹ ਮੀਡੀਆ ਦੇ ਉੱਤੇ, ਪਰੰਤੂ ਸਾਰੀ ਸਥਿਤੀ ਅੰਡਰ ਕੰਟਰੋਲ ਹੈ।
ਹੁਣ ਕੋਈ ਪਾਣੀ ਛੱਡਣ ਦੀ ਕੋਈ ਸੰਭਾਵਨਾ ਹੈਗੀ ਸਰ?
ਪਾਣੀ ਤਾਂ ਨੈਚੁਰਲ ਪਾਣੀ ਆ ਰਿਹਾ ਥੋੜਾ ਜਿਹਾ, ਹੁਣ 3-4 ਘੰਟੇ ਕੋਲੇ ਹੋਰ ਵਧਣ ਦੀ।
ਕਿੰਨਾ ਕੁ ਹੈ ਜੀ?
ਪਹਿਲਾਂ ਥੋੜਾ ਬਹੁਤਾ ਪਾਣੀ ਵਧਿਆ, ਪਰ ਕੋਈ ਇਹੋ ਜਿਹੀ ਸਾਡੇ ਕੋਲੇ ਪਾੜ ਪੈਣ ਦੀ ਜਾਂ ਕੋਈ ਇੱਦਾਂ ਦੀ ਸਿਚੁਏਸ਼ਨ ਨਹੀਂ ਹੈਗੀ। ਸਾਰਾ ਕੁਝ ਅੰਡਰ ਕੰਟਰੋਲ ਹੈ। ਸਾਡੇ ਕੋਲੇ ਟੀਮਾਂ ਰੈਡੀ ਹੈ, ਸਾਡੇ ਕੋਲੇ 1000 ਬੈਗ ਰੈਡੀ ਹੈ। ਜਿੱਥੇ ਕੋਈ ਮਾੜੀ ਮੋਟੀ ਵੀਕ ਪੁਆਇੰਟ ਲੱਗੂਗਾ ਤਾਂ ਅਸੀਂ ਉੱਥੇ ਲਗਵਾ ਰਹੇ। ਇੱਥੇ ਵੀ ਹੁਣ ਸਾਡੇ ਧਿਆਨ 'ਚ ਲਿਆਂਦਾ ਸੀਗਾ ਜੀਐਮ ਸਾਹਿਬ ਨੇ ਤੇ ਅਸੀਂ ਆ ਕੇ ਵਿਜ਼ਿਟ ਕੀਤਾ, ਤਾਂ 2 ਘੰਟੇ ਤੱਕ ਅਸੀਂ ਇੱਥੇ ਸਾਰਾ ਸੈਂਡ ਬੈਗ ਲੱਗ ਜਾਊਗਾ ਸਾਡਾ।